ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਬੰਬ ਗੋਲੇ ਚਲਾਏ ਗਏ। ਜੇ ਤੁਸੀਂ ਕਹੋ ਨਾ ਵੀ ਸਾਡੀ ਸਰਕਾਰ ਆ, ਧੱਕਾ ਨਹੀਂ ਚੱਲਦਾ, ਇਹ ਕੰਮ ਨੂੰ ਛੇਤੀ ਮਾਹੌਲ ਕਰੋ। ਪਹਿਲਾਂ ਜਿੱਤ ਹੋਈ ਆ ਸਾਡੀ, ਹੁਣ ਵੀ ਜਿੱਤ ਹੋਊ।
ਸਾਡੇ ਨਾਲ ਬਜ਼ੁਰਗ ਬਾਬਾ ਜੀ ਨੇ। ਬਾਬਾ ਜੀ, ਇਹ ਕੀ ਚੱਕਿਆ ਸੀ? ਦੇਖ ਰਿਹਾ ਕਿ ਤੁਸੀਂ ਇਹ ਸ਼ਬਦ ਹੈ ਜਾਂ ਕੀ ਨੇ?
ਆਜ਼ਾਦੀ ਦੀਆਂ ਗੱਲਾਂ ਦੇ ਵਿੱਚ ਕੋਈ ਕੁਝ ਗੱਲਾਂ ਭਰੀਆਂ ਹੋਈਆਂ ਨੇ, ਸੁਣ ਲਓ। ਮੈਂ ਬੇਨਤੀ ਕਰਦਾ ਬਈ ਇਹ ਕੰਮ ਨੂੰ ਛੇਤੀ ਹੱਲ ਕਰੋ। ਜੇ ਛੇਤੀ ਹੱਲ ਕਰੋਗੇ ਤਾਂ ਤੁਹਾਡਾ ਫਾਇਦਾ ਹੋ ਜੂ, ਸਾਡਾ ਵੀ ਫਾਇਦਾ ਹੋ ਜੂ। ਸ਼ਾਂਤੀ ਕਰਦੇ ਕਰਦੇ ਕਿਤੇ ਅੱਗ ਨਾ ਲਾ ਬੈਠੇ ਹੋ।
ਊਧਮ ਸਿੰਘ ਨੇ ਓਡਵਾਇਰ ਨੂੰ ਮਾਰਨ ਦਾ ਦੋਸ਼ ਖਿੜੇ ਮੱਥੇ ਕਬੂਲ ਕੀਤਾ, ਉੱਥੇ ਭਾਰਤ ਦੇ ਰਾਜ ਕਰਦੀ ਗੋਰੀ
ਆ ਸੁਣ ਲਓ, ਆਹੀ ਗੱਲ ਆ ਸਾਡੇ ਕੋਲ ਤੇ ਮੈਂ ਕਹਿਣਾ, ਮੈਂ ਖੁਦ ਬੋਲਦਾ,
ਇਹ ਤੁਹਾਡੀ ਆਵਾਜ਼ ਹੈ?
ਕੇ ਲਾਹਣਤਾਂ ਪਾਈਆਂ। ਇਸ ਸੂਰਮੇ ਸ਼ਬਦ ਸੁਣ ਕੇ
ਇਹ ਜਵਾਨੀ ਵੇਲੇ ਦੀ ਹੈ ਬਾਪੂ ਜੀ?
ਸਾਡੀ ਜਵਾਨੀ ਵੇਲੇ ਦੀ ਬਾਜ ਆ,
ਗੋਰਿਆਂ ਨੂੰ ਇਉਂ ਲੱਗਿਆ ਜਿਵੇਂ ਉਹ ਸਾਰੇ ਜਲਿਆਂਵਾਲੇ ਬਾਗ ਦੇ ਦੋਸ਼ੀ ਹੋਣ।
ਇਹ ਸਾਡੀ ਬਾਜ ਆ ਜਵਾਨੀ ਵੇਲੇ ਦੀ। ਮੈਂ ਖੁਦ ਬੋਲਦਾ, ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਦਾ, ਇਹ ਮੇਰਾ ਯਾਦ ਇਤਿਹਾਸ ਹੈ,
ਸਨਾਟਾ ਛਾ ਗਿਆ। ਊਧਮ ਸਿੰਘ ਨੇ ਆਖਿਆ, ਮੈਂ ਤਾਂ ਆਪਣਾ ਕੰਮ ਪੂਰਾ ਕਰ ਲਿਆ ਹੈ, ਹੁਣ ਤੁਸੀਂ ਮੈਨੂੰ ਗ੍ਰਿਫਤਾਰ ਕਰਕੇ ਆਪਣਾ ਕੰਮ ਮੁਕਾਓ। ਇਸ ਤੋਂ ਪਿੱਛੋਂ ਡਰਦੀ ਡਰਦੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਓਡਵਾਇਰ ਦੇ ਕਤਲ ਦਾ ਮੁਕੱਦਮਾ ਦਰਜ ਕਰਕੇ ਇਸ ਨੂੰ ਲੰਡਨ ਦੀ ਓਲਡ ਬੇਲੀ ਦਾ।
ਕਰਿਓ, ਇੱਕ ਮਿੰਟ ਬੰਦ ਕਰਿਓ।
ਕੁਛ ਗੱਲਾਂ ਕਹੀ ਦਿਓ।
ਸੋ ਇਹ ਬਾਬਾ ਜੀ ਦੀ ਜਵਾਨੀ ਵੇਲੇ ਦੀ ਹੈ। ਬਾਬਾ ਜੀ, ਇਹ ਢਾਡੀ ਵਾਰ ਹੈ, ਕੀ ਹੈ ਇਹ?
ਇਹ ਇਤਿਹਾਸ ਦਾ ਇੱਕ ਪਹਿਲਾ ਪੰਨਾ, ਜਿਵੇਂ ਆਪਾਂ ਕਹੀਏ 1 2 3 4 5, ਪੰਜਾਂ 'ਚ ਪਰਮੇਸ਼ਰ ਹੁੰਦਾ। ਮੈਂ ਸਰਕਾਰ ਨੂੰ ਬਾਰ-ਬਾਰ ਅਰਜ਼ ਕਰਦਾ, ਜੇ ਕੋਈ ਸੰਤ ਜਰਨੈਲ ਸਿੰਘ ਵਰਗਾ ਆ ਗਿਆ, ਤੁਸੀਂ ਇੱਕ ਮਿੰਟਾਂ 'ਚ ਕੰਮ ਕਰਕੇ ਦੇ ਦੇਣਾ। ਅੱਜ ਤੁਹਾਡੇ ਕੋਲ ਬਹੁਤ ਵਧੀਆ ਲੀਡਰ ਤੁਹਾਡੀਆਂ ਮਿੰਨਤਾਂ ਕਰ ਰਹੇ ਨੇ। ਸਾਡੇ ਮਾਹੌਲ ਦੇ ਬੰਦੇ ਪੂਰੇ ਕਿਸਾਨ ਸ਼ਾਂਤੀ 'ਚ ਬੈਠੇ ਨੇ। ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਬੰਬ ਗੋਲੇ ਚਲਾਏ ਗਏ। ਮੇਰੀ 80 ਸਾਲ ਦੀ ਉਮਰ ਆ, ਮੈਂ ਟਰੱਕ ਡਰਾਈਵਰ ਹਾਂ, ਪਿੰਡ ਮੇਰਾ ਸੰਗਤਪੁਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਮੈਂ ਡਰਦਾ ਨਹੀਂ।
ਕੀ ਨਾਂ ਵੀ ਦੱਸ ਦਿਓ।
ਲਾਲ ਸਿੰਘ ਮੇਰਾ ਨਾਂ, ਲਾਲ ਸਿੰਘ। ਇਹ ਕੰਮ ਨੂੰ ਛੇਤੀ ਮਾਹੌਲ ਕਰੋ। ਪਹਿਲਾਂ ਜਿੱਤ ਹੋਈ ਆ ਸਾਡੀ, ਹੁਣ ਵੀ ਜਿੱਤ ਹੋਊ। ਜੇ ਤੁਸੀਂ ਕਹੋ ਨਾ ਵੀ ਸਾਡੀ ਸਰਕਾਰ ਆ, ਧੱਕਾ ਨਹੀਂ ਚੱਲਦਾ, ਕਾਨੂੰਨ ਸਭ ਵਾਸਤੇ ਇੱਕੋ ਹੀ ਆ। ਜੇ ਸਾਡੇ ਹੱਥਕੜੀ ਲੱਗ ਸਕਦੀ ਆ ਤਾਂ ਮੋਦੀ ਸਾਹਿਬ ਦੇ ਲੱਗ ਸਕਦੀ ਆ। ਇਹ ਗੱਲ ਨੂੰ ਯਾਦ ਕਰ ਲਓ। ਜੇ ਕੋਈ ਭਿੰਡਰਾਂਵਾਲੇ ਵਰਗਾ ਆ ਗਿਆ ਤਾਂ ਫਿਰ ਚਾਂਦੀ ਦਾ ਗੜਵਾ ਸੋਨੇ ਮੁੱਛਾਂ ਵਾਹਿਗੁਰੂ ਲੈ ਗਿਆ, ਕਿਹਨੂੰ ਪੁੱਛਾਂ। ਵਾਹਿਗੁਰੂ ਜੀ ਕਾ ਖਾਲਸਾ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਸੋ ਬਾਪੂ ਜੀ ਜਵਾਨੀ ਵੇਲੇ ਦੀ ਆਪਣੀ ਰਿਕਾਰਡ ਭਰ ਰਹੇ ਨੇ, ਭਰੀ ਹੋਈ ਹੈ ਉਹਨਾਂ ਨੇ ਰਿਕਾਰਡਿੰਗ, ਚਲਾ ਕੇ ਸੁਣਾ ਰਹੇ ਨੇ, ਜੋਸ਼ ਭਰ ਰਹੇ ਨੇ। ਸੋ ਇਸ ਤਰੀਕੇ ਦੀਆਂ ਤਸਵੀਰਾਂ ਵੀ ਸ਼ੰਭੂ ਬਾਰਡਰ ਤੇ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ।